M G M Senior Secondary School, Jeevan Jot Kaur, Khalsa Senior Secondary School ਦੀ ਟੁਕੜੀ ਦੀ ਅਗਵਾਈ Prabhjot Singh, Harpreet Singh, Rajindra College Faridkot. Major Ajaib Singh Convent School ਦੀ ਟੁਕੜੀ ਦੀ ਅਗਵਾਈ Harnoor Kaur, Akal Academy Jand Sahib Gursagar Singh Mann, Guru Gobind Singh International School Deep Singh Wala Hargunjeet Kaur, Punjab Armed Police Jalandhar, Punjab Police Faridkot, Dashmesh Public School Faridkot, Baba Farid Public School Faridkot ਦਾ ਬੈਂਡ ਸੰਗੀਤਕ ਤੇ ਦੇਸ਼ ਭਗਤੀ ਦੀਆਂ ਧੁਨਾਂ ਦੇ ਨਾਲ ਇਸ ਸਮਾਗਮ ਦੀ ਸ਼ੋਭਾ ਵਧਾ ਰਹੇ ਹਨ। Shri Ashwani Kumar ji, D I G Faridkot range, Shri Ashwani Kapoor ji, D I G Faridkot range, Madam Poonamdeep Kaur ji, ਮਾਨਯੋਗ deputy commissioner Faridkot, S S P doctor Pragya Jain ji ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਪਹੁੰਚੇ ਹਨ। ਇਸ ਤੋਂ ਬਾਅਦ ਮੁੱਖ ਮਹਿਮਾਨ ਜੀ ਵੱਲੋਂ ਸਤਿਕਾਰਤ ਫਰੀਡਮ ਫਾਈਟਰ ਦਾ।
ਤਿੰਨ ਚਾਰ ਪੁਆਇੰਟਸ। ਇੱਕ ਤਾਂ ਟੈਂਟ ਪੈਗਿੰਗ ਟੀਮ, ਇੱਥੇ ਧਿਆਨ ਦਿਓ। ਟੈਂਟ ਪੈਗਿੰਗ ਟੀਮ, ਜਿਹੜੇ ਤੁਹਾਡੇ ਮਾਊਂਟਡ ਫੋਰਸ ਹੈ, ਉਹਦਾ ਫੇਸ ਇੱਧਰ ਵੱਲ ਕਰਨਾ ਹੈ, ਕਿਉਂਕਿ ਜਦੋਂ ਵੀਵੀਆਈਪੀ ਇਨਸਪੈਕਸ਼ਨ ਵਾਸਤੇ ਆ ਰਹੇ ਹੈ।
ਉਹਨਾਂ ਦਾ ਬੈਕ ਨਹੀਂ ਦਿਖਣਾ ਚਾਹੀਦਾ। Line them up well. ਤੁਹਾਡੇ ਜਿਹੜੇ ਸਵਾਰ ਨੇ ਉਹ ਮਾਊਂਟ ਹੀ ਹੋਣਗੇ। It will give a very good impression. ਇੱਕ ਦੂਸਰੀ ਚੀਜ਼, ਰਿਕੁਐਸਟ ਟੂ the media ਵੀ ਔਰ ਸਾਰੇ ਬੱਚੇ ਵੀ, ਜਦੋਂ ਰਾਸ਼ਟਰੀ ਸਲੂਟ ਹੋਊਗਾ, ਆਈ ਰਿਪੀਟ, ਜਦੋਂ ਰਾਸ਼ਟਰੀ ਸਲੂਟ ਹੋਊਗਾ ਸਟਾਰਟਿੰਗ 'ਚ ਤੇ ਜਦੋਂ ਲਾਸਟ ਨੈਸ਼ਨਲ ਐਂਥਮ ਹੋਊਗਾ, ਤੇ ਪੂਰੇ ਸਟੇਡੀਅਮ 'ਚ ਕਿਤੇ ਵੀ ਕੋਈ ਵੀ ਮੂਵਮੈਂਟ ਨਾ ਹੋ, ਜੋ ਜਿੱਥੇ ਹੈ ਉਹ ਉੱਥੇ ਹੀ ਰੁਕ ਜਾਣ। ਪੁਲਿਸ ਫੋਰਸ ਜਿਹੜੇ ਔਨ ਡਿਊਟੀ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗੀ, ਤੁਸੀਂ ਆਪਣੇ ਥੱਲੇ ਜਿਹੜੇ ਮੁਲਾਜ਼ਮ ਹੋਣਗੇ ਉਹਨਾਂ ਨੂੰ ਬਰੀਫ ਕਰ ਦੇਣਾ, ਆਪਣੇ ਆਪਣੇ ਡਿਊਟੀ ਪੁਆਇੰਟਸ ਤੇ ਬੱਚਿਆਂ ਨੂੰ ਆਵਾਜ਼ ਲਗਾ ਕੇ ਉੱਥੇ ਹੀ ਰੋਕਣਾ ਹੈ, ਕਿਉਂਕਿ ਉਹ ਮੂਵਮੈਂਟ ਇੱਥੋਂ ਬਹੁਤ ਕਲੀਅਰਲੀ ਵਿਜ਼ੀਬਲ ਹੁੰਦਾ, ਉਹ ਅੱਛਾ ਨਹੀਂ ਲੱਗਦਾ। Thank you.
Parade ਤੋਂ ਬਾਅਦ ਮਾਨਯੋਗ ਮੁੱਖ ਮਹਿਮਾਨ ਜੀ ਸਤਿਕਾਰਤ ਆਜ਼ਾਦੀ ਘੁਲਾਟੀਆਂ ਦਾ ਸਨਮਾਨ ਕਰਨ ਲਈ ਉਹਨਾਂ ਤੱਕ ਜਾਣਗੇ। ਉਸ ਉਪਰੰਤ ਝਾਕੀਆਂ ਕੱਢੀਆਂ ਜਾਣਗੀਆਂ। ਝਾਕੀਆਂ ਦੇ ਇੰਚਾਰਜ ਝਾਕੀਆਂ ਸ਼ੁਰੂ ਕਰਵਾ ਦਿਓ ਜੀ।
ਸਭ ਤੋਂ ਪਹਿਲੀ ਕੰਬਾਈਨ ਦੀ ਝਾਕੀ ਆ ਰਹੀ ਹੈ ਜੀ। ਕੰਬਾਈਨ ਆ ਰਹੀ ਆ ਸਭ ਤੋਂ ਪਹਿਲਾਂ। ਝੋਨੇ ਦਾ ਸੀਜ਼ਨ ਆ ਤੇ ਉਸ ਤੋਂ ਪਹਿਲਾਂ ਕੰਬਾਈਨ ਦੀ ਝਾਕੀ, ਨੈਸ਼ਨਲ ਕੰਬਾਈਨ, ਉਹਨਾਂ ਦੀ ਝਾਕੀ ਸਭ ਤੋਂ ਪਹਿਲਾਂ ਅੱਗੇ ਅੱਗੇ ਆ ਰਹੀ ਹੈ। ਤੇ ਉਸ ਤੋਂ ਪਿੱਛੇ ਬਾਕੀ ਫਰੀਦਕੋਟ ਦੇ ਵਿਕਾਸ ਨੂੰ ਦਰਸਾਉਂਦੀਆਂ ਜਿਹੜੀਆਂ ਝਾਕੀਆਂ ਵੱਖ-ਵੱਖ ਬਣਾਈਆਂ ਗਈਆਂ ਵੱਖ-ਵੱਖ ਵਿਭਾਗਾਂ ਵੱਲੋਂ, ਉਹ ਮਾਰਚ ਪਾਸਟ ਕਰਨਗੀਆਂ। ਲਗਭਗ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਦੇ ਕਰੀਬ ਝਾਕੀਆਂ ਟਰਾਲੀਆਂ ਤੇ ਸਜੀਆਂ ਹੋਈਆਂ।
ਰਾਜ ਦੇ ਤੇ ਫਰੀਦਕੋਟ ਜ਼ਿਲ੍ਹੇ ਦੇ ਵੱਖ-ਵੱਖ ਵਿਕਾਸ ਨੂੰ ਦਰਸਾਉਂਦੀਆਂ ਝਾਕੀਆਂ ਜੋ ਪੰਦਰਾਂ ਅਗਸਤ ਵਾਲੇ ਦਿਨ ਪ੍ਰਸਤੁਤ ਕੀਤੀਆਂ ਜਾਣਗੀਆਂ। ਜ਼ਿਲ੍ਹਾ ਉਦਯੋਗ ਕੇਂਦਰ ਫਰੀਦਕੋਟ ਦੀ ਇਹ ਝਾਕੀ ਪੰਜਾਬ ਸਰਕਾਰ ਵੱਲੋਂ ਨਵੇਂ ਤੇ ਪੁਰਾਣੇ ਉਦਯੋਗਾਂ ਨੂੰ single window fast track Punjab portal ਰਾਹੀਂ ਵੱਖ-ਵੱਖ ਵਿਭਾਗਾਂ ਦੀਆਂ ਦੋ ਸੌ ਸਤਾਰਾਂ ਤਰ੍ਹਾਂ ਦੀਆਂ ਰੈਗੂਲੇਟਰੀ ਕਲੀਅਰੈਂਸ ਅਤੇ ਸਰਵਿਸ ਦੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਉਦਯੋਗ ਵਿਭਾਗ ਦੀ ਇਹ ਝਾਕੀ Messrs G B National Agriculture Works Jaito ਦੇ ਸਹਿਯੋਗ ਨਾਲ ਤਿਆਰ ਕੀਤੀ ਗਈ ਹੈ। ਇਹ ਕੰਬਾਈਨ ਹਰੇਕ ਕਿਸਾਨ ਦੀ ਪਸੰਦੀਦਾ ਕੰਬਾਈਨ ਹੈ,
ਫੁੱਲਾਂ ਦੀ ਵਰਖਾ ਇਹਨੇ ਇੱਥੇ ਮੁੱਖ ਮਹਿਮਾਨ ਤੇ ਕਰਨੀ ਆ ਜਦੋਂ ਅੱਗੋਂ ਲੰਘੂਗਾ ਜਿੱਥੋਂ ਦੀ। ਆਹ ਦੇਖੋ, ਫੁੱਲਾਂ ਦੀ ਵਰਖਾ ਕਰ ਰਿਹਾ।
ਜੋ ਮਾਨਯੋਗ ਮੁੱਖ ਮਹਿਮਾਨ ਜੀ ਦੇ ਰੋਡ ਦਰਵਾਜ਼ਿਆਂ ਤੇ ਫੁੱਲਾਂ ਦੀ ਵਰਖਾ ਕਰ ਰਹੀ ਹੈ।
ਵਾਹ,
ਜ਼ਿਲ੍ਹਾ ਉਦਯੋਗ ਕੇਂਦਰ ਰੀਜਨਲ ਡਿਵੈਲਪਮੈਂਟ ਪਾਲਿਸੀ ਵੀਹ ਸੌ ਬਾਈ ਰਾਹੀਂ ਨਵੇਂ ਅਤੇ ਪੁਰਾਣੇ ਉਦਯੋਗਾਂ ਨੂੰ ਪੱਚੀ ਤਰ੍ਹਾਂ ਦੇ ਵਿੱਤੀ ਲਾਭ, ਜਿਵੇਂ ਕਿ ਕ੍ਰੈਡਿਟ ਕਾਰਡ ਸਬਸਿਡੀ, ਬਿਜਲੀ ਘਰ ਤੋਂ ਸ਼ੁਰੂ ਸਮੇਤ ਵੱਡੀ ਗਿਣਤੀ ਵਿੱਚ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ।
ਮੁੱਖ ਮਹਿਮਾਨ ਖੜੇ ਹੋਣਗੇ ਇਸ ਸਟੇਜ ਤੇ ਤੇ ਇੱਥੇ ਫੁੱਲਾਂ ਦੀ ਵਰਖਾ ਇਹਦੇ ਰਾਹੀਂ ਕੀਤੀ ਜਾਣੀ ਹੈ। ਇਸ ਤਰ੍ਹਾਂ ਕੰਬਾਈਨ ਦੇ ਰਾਹੀਂ ਦੇਖੋ, ਬੜਾ ਵਧੀਆ ਨਜ਼ਾਰਾ ਪੇਸ਼ ਕੀਤਾ। ਅਗਲੀ ਝਾਕੀ ਨਸ਼ਿਆਂ ਦੇ ਖਾਤਮੇ ਲਈ ਹੈ, ਯੁੱਧ ਨਸ਼ਿਆਂ ਵਿਰੁੱਧ ਸੇਫ ਪੰਜਾਬ ਦੇ ਵੱਲੋਂ ਆ,
ਇਹ ਝਾਕੀ ਜ਼ਿਲ੍ਹਾ ਪੁਲਿਸ faridkot ਵੱਲੋਂ ਕੱਢੀ ਜਾ ਰਹੀ ਹੈ।
ਜ਼ਿਲ੍ਹਾ ਪੁਲਿਸ ਵੱਲੋਂ ਤਿਆਰ ਕੀਤੀ ਗਈ ਹੈ। ਜ਼ਿਲ੍ਹਾ ਪੁਲਿਸ
ਯੁੱਧ ਨਸ਼ਿਆਂ ਵਿਰੁੱਧ ਨਸ਼ਿਆਂ ਦੇ ਖਾਤਮੇ ਦੀ ਜੰਗ। ਗੈਪ ਜ਼ਿਆਦਾ ਨਹੀਂ ਪਾਉਣਾ ਜੀ ਝਾਕੀਆਂ ਦੇ ਵਿੱਚ। Safe Punjab anti drug helpline Faridkot police ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਦੀਆਂ ਨੌ ਕਰੋੜ ਤੋਂ ਵੱਧ ਦੀਆਂ ਜਾਇਦਾਦਾਂ ਫਰੀਜ਼ ਕੀਤੀਆਂ ਗਈਆਂ। ਤਿੰਨ ਸੌ ਉਨਤਾਲੀ ਗੈਂਗ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਵੱਡੀ ਗਿਣਤੀ ਵਿੱਚ ਨਸ਼ਿਆਂ ਦੀ ਬਰਾਮਦਗੀ ਕੀਤੀ ਗਈ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਲਾਉਣ ਦਾ ਵੱਡਾ ਉਪਰਾਲਾ। ਅਗਲੀ ਝਾਕੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ, ਇਸ ਦੇ ਵਿੱਚ ਬਿਨਾਂ ਰਿਸ਼ਵਤ, ਬਿਨਾਂ ਜੁਗਾੜ, ਬਿਨਾਂ ਜਾਣ ਪਹਿਚਾਣ ਹੋਵੇਗਾ ਤੁਹਾਡਾ ਆਪਣਾ ਪੱਕਾ ਮਕਾਨ। ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ। ਅਗਲੀ ਝਾਕੀ ਮਾਰਕਫੈਡ ਪੰਜਾਬ ਦੀ। ਮਾਰਕਫੈਡ ਪੰਜਾਬ ਸੋਹਣਾ ਸੋਹਣੇ ਪੰਜਾਬ ਦਾ ਸੋਹਣਾ ਸਵਾਦ, ਪੰਜਾਬ ਦੇ ਮਿਆਰੀ ਉਤਪਾਦ, ਰੈਡੀ ਟੂ ਈਟ, ਗਰਮ ਕਰੇ ਅਤੇ ਖਾਓ, ਮਾਰਕਫੈਡ ਪੰਜਾਬ। ਅਗਲੀ ਝਾਕੀ ਵੇਰਕਾ ਪੰਜਾਬ ਦੇ ਵੱਖ-ਵੱਖ ਉਤਪਾਦਾਂ ਸੰਬੰਧੀ ਹੈ। ਵੇਰਕਾ ਪੰਜਾਬ ਪੰਜਾਬ ਦੇ ਕਿਸਾਨਾਂ ਨੂੰ ਜਿੱਥੇ ਦੁੱਧ ਦਾ ਵਧੀਆ ਮੁੱਲ ਦੇ ਕੇ ਉਹਨਾਂ ਤੋਂ ਵੱਖ-ਵੱਖ ਉਤਪਾਦ ਤਿਆਰ ਕਰਕੇ ਅੱਗੇ ਪੰਜਾਬ ਤੇ ਹੋਰਨਾਂ ਸੂਬਿਆਂ ਵਿੱਚ ਇਸ ਦੀ ਸਪਲਾਈ ਕਰਦਾ ਹੈ। ਸਿਹਤ ਸਹੂਲਤਾਂ ਤੁਹਾਡੇ ਦੁਆਰ ਲੈ ਕੇ ਆਈ ਹੈ ਪੰਜਾਬ ਸਰਕਾਰ। ਸਿਹਤ ਵਿਭਾਗ ਫਰੀਦਕੋਟ, ਆਮ ਆਦਮੀ ਕਲੀਨਿਕ ਆਓ, ਸਿਹਤ ਸੇਵਾਵਾਂ ਆਪਣੇ ਘਰ ਦੇ ਨੇੜੇ ਹੀ ਪਾਓ। ਉਪਲਬਧ ਸਿਹਤ ਸੇਵਾਵਾਂ, ਓਪੀਡੀ ਸੇਵਾਵਾਂ, ਜੱਚਾ ਬੱਚਾ ਸੇਵਾਵਾਂ ਸਮੇਤ ਵੱਡੀਆਂ ਸੇਵਾਵਾਂ ਤੋਂ ਇਲਾਵਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਵੀ ਸਿਹਤ ਵਿਭਾਗ ਦਾ ਵੱਡਾ ਯੋਗਦਾਨ ਹੈ। ਪੂਰੀ ਮਾਸ ਮੀਡੀਆ ਟੀਮ ਸਿਹਤ ਵਿਭਾਗ ਦੀ ਇਸ ਝਾਕੀ ਨੂੰ ਤਿਆਰ ਕਰਨ ਵਿੱਚ ਉਹਨਾਂ ਦਾ ਯੋਗਦਾਨ ਹੈ। ਸਿਹਤ ਤੇ ਪਰਿਵਾਰ ਭਲਾਈ ਵਿਭਾਗ ਫਰੀਦਕੋਟ।
ਮਿੱਟੀ ਪਰ ਝੋਨੇ ਹੇਠ ਰਕਬਾ ਘਟਾਓ, ਬਾਸਮਤੀ, ਨਰਮਾ, ਮੱਕੀ ਦੀ ਖੇਤੀ ਅਪਣਾਓ। ਝਾਕੀਆਂ ਦੇ ਇੰਚਾਰਜ ਨੂੰ ਬੇਨਤੀ ਹੈ ਜੀ, ਤੁਹਾਡਾ ਗੈਪ ਬਹੁਤ ਜ਼ਿਆਦਾ ਆ ਰਿਹਾ ਤੇ ਇਹਨਾਂ ਦੀ ਜਿਹੜੀ ਸੀਕੁਐਂਸ ਤੇ ਇਹਨਾਂ ਦੀ ਸਪੀਡ ਵੀ ਕੁਝ ਨਹੀਂ ਰੱਖੋ। ਕੋਈ ਝਾਕੀਆਂ ਤਾਂ ਬਹੁਤ ਤੇਜ਼ੀ ਨਾਲ ਅੱਗੇ ਲੰਘ ਰਹੀ ਹੈ ਜੀ, ਉਧਰ ਪੜਿਆ ਵੀ ਨਹੀਂ ਜਾ ਰਿਹਾ ਕੁਝ, ਤਾਂ ਆਹ ਬਹੁਤ ਜ਼ਿਆਦਾ ਗੈਪ ਹੈ ਜੀ ਤੁਹਾਡੇ ਵਿੱਚ। ਬਾਗਬਾਨੀ ਵਿਭਾਗ ਪੰਜਾਬ ਫਰੀਦਕੋਟ, ਜਲ ਹੈ ਤਾਂ ਕੱਲ ਹੈ।
ਏਡੀ ਸਾਹਿਬ, ਤੁਹਾਡੇ ਬੰਦੇ ਡਿਊਟੀ ਵਾਲੇ ਕਿੱਥੇ ਨੇ? ਕਿਉਂ ਨਹੀਂ ਹੈਗੇ ਨਾਲ ਇਹਨਾਂ ਦੇ ਝਾਕੀਜ਼ ਦੇ? ਐਡਾ ਗੈਪ ਜੇ ਹੈ, ਫਿਰ ਬੰਦੇ ਦੀ ਡਿਊਟੀ ਲਗਾਉਣ ਦਾ ਕੀ ਫਾਇਦਾ ਹੈ? ਇਸ ਤਰ੍ਹਾਂ ਨਹੀਂ ਚੱਲੇਗਾ ਵੀਵੀਆਈਪੀ ਦੇ ਅੱਗੇ।
ਬਾਗਬਾਨੀ ਵਿਭਾਗ ਫਰੀਦਕੋਟ, ਝਾਕੀਆਂ ਦੇ ਇੰਚਾਰਜ ਸਾਰੇ ਸਟੇਜ ਦੇ ਕੋਲ ਰਿਪੋਰਟ ਕਰਨ ਜੀ ਮਾਨਯੋਗ ਡੀਸੀ ਸਾਹਿਬ ਕੋਲ। ਬਾਗਬਾਨੀ ਵਿਭਾਗ ਪੰਜਾਬ ਦੀ ਇਹ ਝਾਕੀ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਭਾਗ ਪੰਜਾਬ, ਆਂਗਣਵਾੜੀ ਸੈਂਟਰ ਜਾਣਾ ਹੈ, ਪੌਸ਼ਟਿਕ ਆਹਾਰ ਖਾਣਾ ਹੈ। ਨਵੇਂ ਆਂਗਣਵਾੜੀ ਸੈਂਟਰਾਂ ਦੀਆਂ ਇਮਾਰਤਾਂ ਦਾ ਨਿਰਮਾਣ, ਆਂਗਣਵਾੜੀ ਸੈਂਟਰਾਂ ਵਿੱਚ ਪੌਸ਼ਟਿਕ ਵਾਟਿਕਾ ਦਾ ਨਿਰਮਾਣ, ਆਂਗਣਵਾੜੀ ਵਰਕਰਾਂ ਨੂੰ ਪੋਸ਼ਣ ਦੀ ਪੜ੍ਹਾਈ ਦੀ ਤਹਿਤ ਟ੍ਰੇਨਿੰਗ ਪ੍ਰੋਗਰਾਮ, ਪੋਸ਼ਣ ਮਾਹ ਤਹਿਤ ਪੋਸ਼ਣ ਰੰਗੋਲੀ ਪ੍ਰਤੀਯੋਗਤਾਵਾਂ, ਪੋਸ਼ਣ ਵੀ ਤੇ ਪੜ੍ਹਾਈ ਵੀ, ਸਹੀ ਪੋਸ਼ਣ ਦੇਸ਼ ਰੋਸ਼ਨ, ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ। ਝਾਕੀਆਂ ਦੇ ਸਾਰੇ ਇੰਚਾਰਜ ਤੇ ਨਾਲ ਸੈਕਟਰੀ ਵਗੈਰਾ ਲੱਗੇ ਹਨ, ਉਹ ਕਿਰਪਾ ਕਰਕੇ ਏਡੀਸੀ ਸਾਹਿਬ ਕੋਲ ਸਟੇਜ ਤੇ ਰਿਪੋਰਟ ਕਰਨ। ਸਕੂਲ ਸਿੱਖਿਆ ਵਿਭਾਗ ਫਰੀਦਕੋਟ ਦੀ ਝਾਕੀ, ਸਕੂਲ ਆਫ ਐਮੀਨੈਂਸ, ਹਰ ਹਲਕੇ ਵਿੱਚ ਆਧੁਨਿਕ ਸਹੂਲਤਾਂ ਵਾਲੇ ਸਕੂਲ, ਪੰਜਾਬ ਸਰਕਾਰ ਦੀ ਰਹਿਨੁਮਾਈ ਹੇਠ ਸਿੱਖਿਆ ਕ੍ਰਾਂਤੀ ਵੱਲ ਵਧਦੇ ਕਦਮ। ਸਿੱਖਿਆ ਵਿਭਾਗ ਫਰੀਦਕੋਟ, ਸ਼ਹੀਦਾਂ ਦੇਸ਼ ਭਗਤਾਂ ਦੇ ਨਾਵਾਂ ਤੇ ਰੱਖੇ ਜਾਣਗੇ ਪੱਚੀ ਸਰਕਾਰੀ ਸਕੂਲਾਂ ਦੇ ਨਾਮ। ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਸੂਰਜੀ ਊਰਜਾ, ਬਿਜਲੀ ਦੀ ਬਚਤ ਕਰਕੇ ਸੂਰਜੀ ਊਰਜਾ ਦਾ ਰਾਹ ਅਪਣਾਉਣ। ਸਪਲਾਈ ਸ਼ਿਕਾਇਤ ਦਰਜ ਕਰਨ ਲਈ ਸਾਨੂੰ ਉੱਨੀ ਸੌ ਬਾਰਾਂ ਤੇ ਕਾਲ ਕਰੋ ਜਾਂ ਉੱਨੀ ਸੌ ਬਾਰਾਂ ਤੇ ਨੋ ਸਪਲਾਈ ਐਸਐਮਐਸ ਕਰੋ।
ਪਾਵਰਕਾਮ ਵਿਭਾਗ ਵੱਲੋਂ ਪੰਜਾਬ ਦੇ ਸਾਰੇ ਘਰੇਲੂ ਖਪਤਕਾਰਾਂ ਨੂੰ ਛੇ ਸੌ ਯੂਨਿਟ ਪ੍ਰਤੀ ਦੋ ਮਹੀਨੇ ਮੁਫਤ ਬਿਜਲੀ ਸਪਲਾਈ ਦਿੱਤੀ ਜਾ ਰਹੀ ਹੈ, ਜਿਸ ਨਾਲ ਨੱਬੇ ਪ੍ਰਤੀਸ਼ਤ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਅੱਗੇ ਤੋਰੋ ਜੀ ਝਾਕੀਆਂ ਨੂੰ। ਪੰਜਾਬ ਸਰਕਾਰ ਵੱਲੋਂ ਰਾਵੀ ਨਦੀ ਉੱਪਰ ਦੋ ਸੌ ਛੇ ਮੈਗਾਵਾਟ ਕੰਡੀ ਹਾਈਡਲ ਪਾਵਰ ਪ੍ਰੋਜੈਕਟ ਦੀ ਉਸਾਰੀ ਕੀਤੀ ਜਾ ਰਹੀ ਹੈ, ਜੋ ਕਿ ਦੋ ਸੌ ਪੱਚੀ ਤੱਕ ਮੁਕੰਮਲ ਹੋਣ ਦਾ ਟੀਚਾ ਹੈ। ਵੀਹ ਸੌ ਪੱਚੀ ਦੌਰਾਨ Punjab State Power Corporation Limited ਵੱਲੋਂ ਹੁਣ ਤੱਕ ਦੀ ਵੱਧ ਤੋਂ ਵੱਧ ਰਿਕਾਰਡ ਮੰਗ ਨੂੰ ਬਿਜਲੀ ਦੀ ਨੂੰ ਪੂਰਾ ਕੀਤਾ ਗਿਆ ਹੈ। ਖੇਡ ਵਿਭਾਗ ਫਰੀਦਕੋਟ ਦੀ ਅਗਲੀ ਝਾਕੀ, ਖੇਡਾਂ ਵਿੱਚ ਪੰਜਾਬ ਬਣੇਗਾ ਮੋਹਰੀ। ਖੇਡ ਵਿਭਾਗ ਫਰੀਦਕੋਟ ਵੱਲੋਂ ਵੱਖ-ਵੱਖ ਕੋਚਿੰਗ ਸੈਂਟਰਾਂ ਦੇ ਖਿਡਾਰੀਆਂ ਵੱਲੋਂ ਕੱਢੀ ਜਾ ਰਹੀ ਹੈ ਇਹ ਝਾਕੀ। ਇਸ ਵਿੱਚ ਸਭ ਤੋਂ ਅੱਗੇ ਇੰਟਰਨੈਸ਼ਨਲ ਕੁਸ਼ਤੀ ਖਿਡਾਰੀ ਪ੍ਰਨਾਮ ਸਿੰਘ ਬ੍ਰੌਂਜ਼ ਮੈਡਲ ਵੱਲੋਂ ਮਸ਼ਾਲ ਹੱਥ ਵਿੱਚ ਫੜ ਕੇ ਇਸ ਝਾਕੀ ਦੀ ਅਗਵਾਈ ਕੀਤੀ ਜਾ ਰਹੀ ਹੈ। ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਬੱਚਿਆਂ ਨੂੰ ਵੱਖ-ਵੱਖ ਉਸਾਰੂ ਗਤੀਵਿਧੀਆਂ ਨਾਲ ਲਾ ਕੇ ਖੇਡਾਂ ਵੱਲ ਜੋੜਨ ਲਈ ਖੇਡ ਵਿਭਾਗ ਫਰੀਦਕੋਟ ਵੱਲੋਂ ਝਾਕੀਆਂ ਦੇ ਇੰਚਾਰਜ ਸਾਹਿਬਾਨ ਸੁਣੋ, ਝਾਕੀਆਂ ਦੁਬਾਰਾ ਇਹਨਾਂ ਦੀ ਰਿਹਰਸਲ ਹੋਏਗੀ। ਮਾਨਯੋਗ ਡੀਸੀ ਸਾਹਿਬ ਵੱਲੋਂ ਵਿਸ਼ੇਸ਼ ਹੁਕਮ ਹਨ ਕਿ ਝਾਕੀਆਂ ਦੁਬਾਰਾ ਤੋਂ ਸਾਰੀਆਂ ਕੱਢੀਆਂ ਜਾਣਗੀਆਂ। ਇਹਨਾਂ ਨੂੰ ਸੀਕੁਐਂਸ ਵਾਈਜ਼ ਉਸ ਤਰ੍ਹਾਂ ਹੀ ਗਰਾਊਂਡ ਦੇ ਪਿਛਲੇ ਪਾਸੇ ਲਗਾ ਲਓ ਜੀ। ਝਾਕੀਆਂ ਦੇ ਇੰਚਾਰਜ ਸਾਹਿਬਾਨ, ਝਾਕੀਆਂ ਨੂੰ ਸਟੇਡੀਅਮ ਦੇ ਅੰਦਰ ਹੀ ਰੱਖੋ ਜੀ, ਇਹਦੀ ਰਿਹਰਸਲ ਦੁਬਾਰਾ ਹੋਵੇ।
ਝਾਕੀਆਂ ਤੋਂ ਬਾਅਦ ਪੀਟੀ ਸ਼ੋਅ ਦਾ ਆਪਾਂ ਆਨੰਦ ਮਾਣਾਂਗੇ। ਉਸ ਤੋਂ ਪਹਿਲਾਂ ਮੈਂ ਪੁਲਿਸ ਵਿਭਾਗ ਦੇ ਵੱਲੋਂ ਇੱਕ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਪੰਦਰਾਂ ਅਗਸਤ ਵਾਲੇ ਦਿਨ ਕਿਸੇ ਵੀ ਸੱਜਣ ਨੇ ਕਾਲੇ ਰੰਗ ਦਾ ਕੋਈ ਕੱਪੜਾ ਨਹੀਂ ਪਹਿਨਣਾ, ਦਸਤਾਰ ਨਹੀਂ ਕਾਲੇ ਰੰਗ ਦੀ ਸਿਰ ਤੇ ਸਜਾਉਣੀ। ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਕਿ ਕਾਲੇ ਰੰਗ ਦੀ ਕੋਈ ਵੀ ਕਮੀਜ਼, ਪੈਂਟ, ਕਿਸੇ ਪ੍ਰਕਾਰ ਦਾ ਕੱਪੜਾ ਆਪਾਂ ਪਹਿਨ ਕੇ ਨਹੀਂ ਆਉਣਾ। ਸੋ ਇਸ ਝਾਕੀਆਂ ਤੋਂ ਬਾਅਦ ਪੀਟੀ ਸ਼ੋਅ ਦਾ ਆਪਾਂ ਆਨੰਦ ਮਾਣਾਂਗੇ। ਪੱਚੀ ਸੌ ਤੋਂ ਵੱਧ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਆਪ ਜੀ ਦੀ ਸੇਵਾ ਦੇ ਵਿੱਚ ਬਹੁਤ ਹੀ ਸ਼ਾਨਦਾਰ ਪੀਟੀ ਸ਼ੋਅ ਪੇਸ਼ ਕਰਨਗੇ। ਮੈਂ ਬੇਨਤੀ ਕਰਦਾ ਪੀਟੀ ਸ਼ੋਅ ਸ਼ੁਰੂ ਕਰਨ ਦੇ ਲਈ ਅਗਲੀ ਕਮਾਂਡ ਗੋਬਿੰਦ ਜੀ ਦਿਓ। ਪੀਟੀ ਸ਼ੋਅ ਦੀ ਅਗਲੀ ਕਮਾਂਡ ਲਿਓ ਜੀ, ਤਾਂ ਜੋ ਪੀਟੀ ਸ਼ੋਅ ਸ਼ੁਰੂ ਕੀਤਾ ਜਾ ਸਕੇ।
Hello.
ਝਾਕੀਆਂ ਮੂਵ ਕਰੋ ਜੀ ਜਲਦੀ ਤੋਂ ਜਲਦੀ, ਸਟੇਜ ਖਾਲੀ ਹੋਵੇ ਤਾਂ ਜੋ ਅਸੀਂ ਪੀਟੀ ਸ਼ੋਅ ਦੀ ਰਿਹਰਸਲ ਕਰ ਸਕੀਏ। ਬਹੁਤ ਮਿਹਰਬਾਨੀ। ਝਾਕੀਆਂ ਦੇ ਇੰਚਾਰਜ ਸਾਹਿਬਾਨ, ਝਾਕੀਆਂ ਨੂੰ ਮੂਵ ਕਰਾਓ ਜੀ, ਬੜੀ ਮਿਹਰਬਾਨੀ ਹੋਏਗੀ। ਪਿਆਰੇ ਬੱਚਿਓ, ਇਸ ਤੋਂ ਬਾਅਦ ਅਸੀਂ ਅੱਜ ਦਾ ਪੀਟੀ ਸ਼ੋਅ ਪੇਸ਼ ਕਰਦੇ ਹਾਂ। ਮੈਂ ਬੇਨਤੀ ਕਰਦਾ ਗੋਬਿੰਦ ਜੀ, ਅਗਲੀ ਕਮਾਂਡ ਦਿਓ ਬਿਨਾਂ ਸਮਾਂ ਵੇਸਟ ਕੀਤੇ।
ਪੀਟੀ ਸ਼ੋਅ ਵਾਲੇ ਸਾਰੇ ਬੱਚੇ ਤਿਆਰ ਜੀ। ਸਾਰੇ ਅਧਿਆਪਕ ਸਾਹਿਬਾਨ ਬੇਨਤੀ ਹੈ ਜੀ, ਸਾਰੇ ਸਾਈਡ ਤੇ ਆ ਜਾਓ ਜੀ। ਆ ਜਾਓ ਸਰ, ਆ ਜਾਓ, ਇੱਧਰ ਆ ਜਾਓ ਜੀ। ਮੈਡਮ ਆ ਜਾਓ ਬਾਹਰ ਜੀ। ਗਗਨ ਜੀ ਆ ਜਾਓ ਇੱਧਰ ਸਾਈਡ ਤੇ ਆ ਜਾਓ। ਨਵਪ੍ਰੀਤ ਜੀ ਸਾਹਮਣੇ ਸਰ।
ਗੋਬਿੰਦ ਜੀ, ਸ਼ੁਰੂ ਕਰਾਓ।
ਖੜੇ ਹੋ ਗਏ, ਖੜੇ ਹੋ। ਰੇਡ ਸਾਹਮਣੇ ਵੇ ਸਾਵਧਾਨ। ਰੇਡ ਸਾਹਮਣੇ ਸ਼ੁਰੂ ਕਰੇਗਾ, ਸਾਹਮਣੇ ਸਲੂਟ। तीन कौमी नारा लगाएगा, भारत माता की, भारत माता की, भारत माता की।
ਓਵਰ ਜੀ।
ਪੀਟੀ ਸ਼ੋਅ ਤੋਂ ਬਾਅਦ ਅਸੀਂ ਸੱਭਿਆਚਾਰਕ ਪ੍ਰੋਗਰਾਮ ਦਾ ਆਨੰਦ ਮਾਣਾਂਗੇ, ਜਿਸ ਦੇ ਵਿੱਚ ਸੰਗਤ ਸਾਹਿਬ ਭਾਈ ਫੇਰੂ ਖਾਲਸਾ senior secondary school, Baba Farid public school, Saint Mary's convent school Faridkot, Mount Litera Zee school Faridkot, G T B public school Mehmoana, Delhi international school Faridkot, Dashmesh public school Faridkot, major Ajaib Singh convent school Jaunwala. ਇਹਨਾਂ ਵਿਦਿਆਰਥੀਆਂ ਨੇ ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਬਹੁਤ ਹੀ ਸ਼ਾਨਦਾਰ ਸੱਭਿਆਚਾਰਕ ਪ੍ਰੋਗਰਾਮ ਆਪ ਜੀ ਦੇ ਸਨਮੁਖ ਪੇਸ਼ ਕਰਨ ਦੇ ਲਈ ਤਿਆਰ ਕੀਤਾ ਹੈ। ਸੋ ਪੀਟੀ ਸ਼ੋਅ ਵਾਲੇ ਬੱਚੇ ਆਪਣੀ ਪੋਜੀਸ਼ਨ ਲੈਣਗੇ ਤੇ ਇਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਦਾ ਅਸੀਂ ਆਨੰਦ ਮਾਣਾਂਗੇ। ਪੰਜਾਬ ਦਾ ਸੱਭਿਆਚਾਰ ਪੂਰੀ ਦੁਨੀਆ ਦੇ ਵਿੱਚ ਵਿਸ਼ੇਸ਼ ਪਹਿਚਾਨ ਰੱਖਦਾ ਹੈ। ਸਾਡੇ ਗਿੱਧਾ, ਸਾਡੇ ਲੋਕ ਨਾਚ ਭੰਗੜਾ, ਉਸ ਦੇ ਉੱਪਰ ਉਹ ਲੋਕ ਵੀ ਨੱਚਦੇ ਨੇ ਜਿਨ੍ਹਾਂ ਨੂੰ ਪੰਜਾਬੀ ਦਾ ਨਹੀਂ ਗਿਆਨ। ਸੋ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਨਿਰੰਤਰ ਉਪਰਾਲੇ ਕੀਤੇ ਜਾ ਰਹੇ ਨੇ ਔਰ ਸਾਡੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਆਪ ਜੀ ਦੀ ਸੇਵਾ ਦੇ ਵਿੱਚ ਬਹੁਤ ਹੀ ਸ਼ਾਨਦਾਰ ਸੱਭਿਆਚਾਰਕ ਪ੍ਰੋਗਰਾਮ ਲੈ ਕੇ ਹਾਜ਼ਰ ਹੋਣ ਜਾ ਰਹੇ ਨੇ। ਸੋ ਪੀਟੀ ਸ਼ੋਅ ਵਾਲੇ ਬੱਚਿਆਂ ਨੂੰ ਮੈਂ ਬੇਨਤੀ ਕਰਦਾ, ਬੇਟੇ ਜਲਦੀ ਜਲਦੀ ਆਪਣੀਆਂ ਪੋਜੀਸ਼ਨਾਂ ਤੇ ਚਲੇ ਜਾਓ ਤਾਂ ਜੋ ਅਸੀਂ ਸੱਭਿਆਚਾਰਕ ਪ੍ਰੋਗਰਾਮ ਨੂੰ ਸ਼ੁਰੂ ਕਰ ਸਕੀਏ। ਔਰ ਇੱਕ ਵਾਰੀ ਫੇਰ ਮੈਂ ਬੇਨਤੀ ਕਰਦਾ ਕਿ ਕਾਲੇ ਰੰਗ ਦਾ ਕਿਸੇ ਨੇ ਵੀ ਕੋਈ ਕੱਪੜਾ ਪਹਿਨ ਕੇ ਪੰਦਰਾਂ ਅਗਸਤ ਵਾਲੇ ਦਿਨ ਨਹੀਂ ਆਉਣਾ। ਸੋ ਆਓ ਸੱਭਿਆਚਾਰਕ ਪ੍ਰੋਗਰਾਮ ਦਾ ਆਗਾਜ਼ ਕਰੀਏ। ਮੈਂ ਬੇਨਤੀ ਕਰਦਾ, ਮਿਊਜ਼ਿਕ ਸ਼ੁਰੂ ਕਰੋ ਜੀ।